Waheguru Sahib ji. ਧੰਨ waheguru Sahib ਜੀ। ਬਿਲਾਵਲ ਮਹੱਲਾ ਪੰਜਵਾਂ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ। ਜਨਮ ਜਨਮ ਕੀ ਮੈਲ ਗਈ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ। ਜਨਮ ਜਨਮ ਕੀ ਮੈਲ ਗਈ। ਰਹਾਉ। ਨਿਵਰੈ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ। ਕਹਾ ਕਰੇ ਕੋਈ ਵਿਚਾਰਾ, ਪ੍ਰਭ ਮੇਰੇ ਕਾ ਵੱਡ ਪ੍ਰਤਾਪ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਤਾਂ ਕੀ ਸ਼ਰਨ ਪਰਿਓ ਨਾਨਕ ਦਾਸ, ਜਾਤੇ ਉਪਰ ਕੋ ਨਾਹੀ। ਤਾਂ ਕੀ ਸ਼ਰਨ ਪਰਿਓ ਨਾਨਕ ਦਾਸ, ਜਾਤੇ ਉਪਰ ਕੋ ਨਾਹੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਗਰੀਬ ਨਵਾਜ shabadguru ਸਾਹਿਬ ਸ੍ਰੀ ਗੁਰੂ ਗ੍ਰੰਥ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦੀ ਅਪਾਰ ਕਿਰਪਾ ਮਿਹਰ ਰਹਿਮਤ ਹੋਈ ਹੈ। ਕਾਫੀ ਸਮੇਂ ਤੋਂ ਸਤਿਗੁਰਾਂ ਦੀ ਪਾਵਨ ਗੋਦ ਅੰਦਰ ਬੈਠ ਕੇ ਸਤਿਗੁਰਾਂ ਦੀ ਪਾਵਨ ਬਾਣੀ ਦੇ ਨਾਲ, ਪਾਵਨ ਕੀਰਤਨ ਦੇ ਨਾਲ ਸਾਂਝ ਪਾ ਕੇ ਆਪਣੇ ਸਵਾਸਾਂ ਨੂੰ, ਆਪਣੇ ਸਮੇਂ ਨੂੰ ਸਫਲਾ ਕਰਨ ਦਾ ਯਤਨ ਕਰ ਰਹੇ ਹੋ। ਆਓ ਕੁਝ ਕੁ ਸਮਾਂ ਹੋਰ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰਚਿਤ ਕਰਦੇ ਹੋਏ ਸ਼ਬਦ ਦੇ ਨਾਲ ਸੁਰਤ ਨੂੰ ਜੋੜਨ ਦਾ ਉਪਰਾਲਾ ਉਦਮ ਕਰਨਾ ਹੈ, ਤਾਂ ਕਿ ਜੋ ਪਾਵਨ ਸ਼ਬਦ ਦਾ ਆਪ ਜੀ ਨੇ ਮੂਲ ਪਾਠ ਸ਼ਰਵਣ ਕੀਤਾ ਹੈ, ਸੋ ਇਸ ਪਾਵਨ ਸ਼ਬਦ ਦੇ ਅੰਦਰ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਸਭਨਾਂ ਨੂੰ ਕੀ ਪਾਵਨ ਉਪਦੇਸ਼ ਦਿੱਤਾ ਹੈ, ਇਹ ਸਾਡੀ ਜ਼ਿੰਦਗੀ ਦਾ ਆਧਾਰ, ਓਟ ਆਸਰਾ ਬਣ ਜਾਵੇ। ਇਹ ਤਾਂ ਹੀ ਬਣੇਗਾ ਜੇ ਅਸੀਂ ਪਾਵਨ ਸ਼ਬਦ ਦੀ vichaar ਬੜੇ ਮਨ ਚਿੱਤ ਦੇ ਨਾਲ ਇਕਾਗਰ ਚਿੱਤ ਹੋ ਕੇ ਆਪਣੀ ਸੁਰਤੀ ਨੂੰ, ਬਿਰਤੀ ਨੂੰ ਸ਼ਬਦ ਦੇ ਨਾਲ ਜੋੜਨ ਦਾ ਉਪਰਾਲਾ ਕਰਾਂਗੇ। ਸੋ ਆਓ, ਜਿਤਨੀਆਂ ਸੰਗਤਾਂ ਗੁਰੂ ਚਰਨਾਂ ਵਿੱਚ ਹਾਜ਼ਰੀ ਭਰ ਰਹੀਆਂ ਨੇ ਜਾਂ ਘਰਾਂ ਵਿੱਚ ਬੈਠ ਕੇ ਸੁਣ ਰਹੀਆਂ ਨੇ, ਸਾਰੇ ਹੀ ਗੁਰੂ ਦਰਬਾਰ ਅੰਦਰ ਹਾਜ਼ਰੀ ਲਵਾਓ, ਗੁਰੂ ਬਖਸ਼ੀ ਫਤਿਹ ਨਾਲ ਸਾਂਝ ਪਾਓ। ਇੱਕੇ ਵਾਰ ਕਹਿਣ ਤੇ ਬੁਲਾਓ ਫਤਿਹ, ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਾਵਨ ਸ਼ਬਦ ਜਿਸ ਨੂੰ ਆਪ ਜੀ ਸਕਰੀਨ ਤੇ ਵੀ ਦੇਖ ਰਹੇ ਹੋ, ਬਿਲਾਵਲ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਮੁਖ ਵਾਕ ਹੈ। ਮੁਖ ਵਾਕ ਦੇ ਰੂਪ ਦੇ ਵਿੱਚ ਵੀ ਆਪਾਂ ਕਈ ਵਾਰ ਇਸ ਪਾਵਨ ਸ਼ਬਦ ਨੂੰ ਸ਼ਰਵਣ ਕੀਤਾ ਹੋਵੇਗਾ। ਬਹੁਤ ਹੀ ਸਰਲ ਅਰਥਾਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਪਾਵਨ ਸ਼ਬਦ ਦੇ ਅੰਦਰ ਬਹੁਤ ਵੱਡਾ ਉਪਦੇਸ਼ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲਾ ਦੱਸਿਆ ਹੈ ਕਿ ਅਸੀਂ ਉਸ ਅਕਾਲ ਪੁਰਖ waheguru ਪਰਮਾਤਮਾ ਦੇ ਨੇੜੇ, ਗੁਰੂ ਦੇ ਨੇੜੇ ਕਿਵੇਂ ਹੋ ਸਕਦੇ ਹਾਂ, ਕਿਵੇਂ ਸਾਡੇ ਮਨ ਦੀ ਜਿਹੜੀ ਮੈਲ ਹੈ ਉਹ ਖਤਮ ਹੋ ਸਕਦੀ ਹੈ।
ਕਿਵੇਂ ਪੰਜਾਂ ਵਿਕਾਰਾਂ ਤੇ ਅਸੀਂ ਕੰਟਰੋਲ ਆਪਣਾ ਕਾਬੂ ਕਰ ਸਕਦੇ ਹਾਂ। ਸੋ ਗੁਰੂ ਪਿਆਰ ਵਾਲੇ, ਆਓ ਅਕਸਰ ਹੀ ਆਪਾਂ ਪਾਵਨ ਸ਼ਬਦ ਦੀ ਸੰਗਤੀ ਰੂਪ ਦੇ ਵਿੱਚ ਗਾਇਨ ਕਰਦੇ ਹਾਂ। ਸਾਰੀ ਸੰਗਤ, ਜਿੰਨੀਆਂ ਵੀ ਸੰਗਤਾਂ ਗੁਰੂ ਦਰਬਾਰ ਅੰਦਰ ਹਾਜ਼ਰੀ ਭਰ ਰਹੀਆਂ ਨੇ, ਇਹ ਇਕੱਠੇ ਹੋਣ ਦਾ, ਗੁਰੂ ਦੀ ਗੋਦ ਅੰਦਰ ਬੈਠਣ ਦਾ ਸਬੂਤ ਸਾਰੇ ਹੀ ਦਿਓ। ਬਹੁਤ ਸੌਖੀਆਂ ਪੰਕਤੀਆਂ ਨੇ, ਸਾਰੇ ਹੀ ਗਾਇਨ ਕਰਿਓ ਨਾਲ ਨਾਲ। ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ। ਸਾਰੇ ਭਰੋ ਹਾਜ਼ਰੀ ਪਿਆਰਿਓ, ਸਾਰੇ ਭਰੋ। ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ, ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ। ਸਾਰੇ ਭਰਿਆ ਕਰੋ ਹਾਜ਼ਰੀ। ਕੁਝ ਕੁ ਬੋਲ ਹਿਲਦੇ ਨੇ, ਬਾਕੀ ਨਹੀਂ ਹਿਲਦੇ। ਜਿਵੇਂ ਸਾਡੇ ਲੰਗਰ 'ਚ ਆਵਾਜ਼ ਆਉਂਦੀ ਨਾ, ਕਿਵੇਂ ਆਵਾਜ਼ ਆਉਂਦੀ, ਬਿਨਾਂ ਬੁਲਾਏ ਬਿਨਾਂ ਕਹੇ ਆਵਾਜ਼ ਕਿੰਨੀ ਉੱਚੀ ਹੁੰਦੀ। ਤੁਸੀਂ ਤਾਂ ਗੁਰੂ ਦਰਬਾਰ ਅੰਦਰ ਭਾਗਾਂ ਵਾਲੇ ਹੋ ਬੈਠੇ ਹੋ, ਹਾਜ਼ਰੀ ਲਓ, ਆਪਣੀ ਰਸਨਾ ਨੂੰ ਪਵਿੱਤਰ ਕਰੋ। ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ। ਵਾਹ ਜੀ। ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ। ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ। ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ।
ਜਨਮ ਜਨਮ ਕੀ ਮੈਲ ਗਈ, ਗੁਰ ਪੂਰੇ ਮੇਰੀ ਰਾਖ ਲਈ। ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ। ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਕਿਰਪਾ ਕਰਕੇ, ਰਹਿਮਤ ਕਰਕੇ ਸਾਡੀ ਝੋਲੀ ਦੇ ਅੰਦਰ ਪਾਵਨ ਉਪਦੇਸ਼ ਪਾਉਂਦੇ ਨੇ। ਪਾਤਸ਼ਾਹ ਜੀ ਆਖਦੇ ਨੇ, ਗੁਰ ਪੂਰੇ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਮਹਾਰਾਜ ਕਹਿੰਦੇ, ਜਦੋਂ ਪੂਰੇ ਗੁਰੂ ਨੇ ਕਿਰਪਾ ਕੀਤੀ, ਜਦੋਂ ਪੂਰੇ ਗੁਰੂ ਨੇ ਬਖਸ਼ਿਸ਼ ਕੀਤੀ ਤੇ ਮੇਰੀ ਰੱਖ ਲਈ। ਕੀ ਰੱਖ ਲਈ ਜੀ? ਇੱਜ਼ਤ ਰੱਖ ਲਈ। ਕੀ ਰੱਖ ਲਈ? ਇੱਜ਼ਤ ਰੱਖ ਲਈ। ਇੱਜ਼ਤ ਕਿਉਂ ਰੱਖੀ? ਪਹਿਲਾਂ ਇੱਜ਼ਤ ਨੂੰ ਕੀ ਹੋਇਆ ਸੀ? ਸਤਿਗੁਰੂ ਜੀ ਕਹਿੰਦੇ, ਪਹਿਲਾਂ ਤੇਰੀ ਇੱਜ਼ਤ ਖੁਆਰ ਹੁੰਦੀ ਸੀ, ਖੁਆਰ। ਖੁਆਰ ਕਿਵੇਂ ਹੁੰਦੀ ਸੀ? ਤੂੰ ਆਪਣੇ ਸੁਭਾਅ ਮੁਤਾਬਕ ਆਪਣੀ ਮੱਤ ਨੂੰ ਵਰਤਦਾ ਸੀ, ਇਸ ਕਰਕੇ ਇਹ ਜਿਹੜੀ ਮੱਤ ਸੀ, ਇਹ ਤੈਨੂੰ ਖੁਆਰ ਕਰਦੀ ਸੀ, ਤੈਨੂੰ ਜਲੀਲ ਕਰਦੀ ਸੀ, ਤੈਨੂੰ ਸਮਾਜ ਦੇ ਅੰਦਰ ਬੇਇੱਜ਼ਤ ਕਰਦੀ ਸੀ। ਪਾਵਨ ਬਚਨ ਬਾਣੀ ਦੇ ਪੜ੍ਹਦੇ ਆਪਾਂ ਅਕਸਰ, ਅਵਰ ਪੰਚ, ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਹਰ ਮਨਾ। ਮਾਰੇ ਲੂਟੇ ਨੀਤ ਨੀਤ, ਕਿਸ ਆਗੇ ਕਰੀ ਪੁਕਾਰ ਜਨਾ। ਪਾਤਸ਼ਾਹ ਜੀ ਕਹਿੰਦੇ, ਤੇਰੇ ਜੀਵਨ ਦੇ ਵਿੱਚ ਤੇਰੇ ਅੰਦਰ ਪੰਜ ਨੇ, ਪਰ ਤੂੰ ਹੈ ਇਕੱਲਾ ਹੈ। ਹੁਣ ਇੱਕ ਪਾਸੇ ਇੱਕ ਬੰਦਾ ਹੋਵੇ, ਇੱਕ ਪਾਸੇ ਪੰਜ ਹੋਣ, ਮੁਕਾਬਲਾ ਹੈ ਕੋਈ ਜੀ? ਇੱਕ ਪਾਸੇ ਇੱਕ ਬੰਦਾ ਲੜਨ ਵਾਲਾ ਹੋਵੇ, ਦੂਜੇ ਪਾਸੇ ਪੰਜ ਹੋਣ, ਕੋਈ ਆਪਸ ਵਿੱਚ ਕੋਈ ਤਾਲਮੇਲ ਬਣਦਾ ਹੈ? ਕੋਈ ਮੁਕਾਬਲਾ ਬਣਦਾ ਹੈ? ਇੱਕ ਬੰਦਾ ਕਿੰਨਾ ਕੁ ਚਿਰ ਲੜੇਗਾ? ਪਾਤਸ਼ਾਹ ਜੀ ਕਹਿੰਦੇ, ਬਾਹਰੀ ਤੌਰ ਤੇ ਤੂੰ ਆਪਣੇ ਘਰ ਨੂੰ ਬਚਾਉਣ ਵਾਸਤੇ ਕਿੰਨਾ ਕੁਝ ਕਰਦਾ ਹੈ। ਕੱਚ ਦੀ ਵਾੜ ਕਰਦਾ ਹੈ, ਘਰ ਦੇ ਅੰਦਰ ਕੱਚ ਦੀ ਵਾੜ ਕਰਦਾ ਹੈ ਵੀ ਕੋਈ ਚੋਰ ਜਾਂ ਕੋਈ ਲੁਟੇਰਾ ਘਰ ਦੇ ਅੰਦਰ ਨਾ ਵੜ ਆਵੇ। ਬਾਹਰੀ ਤੌਰ ਤੇ ਚਾਰ ਦੀਵਾਰੀ ਜਿਹੜੀ ਅਸੀਂ ਬਣਾਈ ਹੁੰਦੀ ਹੈ, ਘਰ ਬਣਾਇਆ ਹੁੰਦਾ ਹੈ, ਕੋਠੀ ਬਣਾਈ ਹੁੰਦੀ ਹੈ, ਉਸ ਦੀ ਰਖਵਾਲੀ ਕਰਨ ਵਾਸਤੇ ਅਸੀਂ ਕਿੰਨੇ ਉਪਰਾਲੇ ਕਰਦੇ ਹਾਂ, ਉਹਦੇ ਉੱਪਰ ਵਾੜ ਕਰਦੇ ਹਾਂ, ਕਈ ਕੁਝ ਕਰਦੇ ਹਾਂ, ਕੈਮਰੇ ਲਗਾਉਣੇ ਆ, ਸਿਕਿਉਰਿਟੀ ਗਾਰਡ ਰੱਖਦੇ। ਕਿਉਂ ਰੱਖਦੇ ਆ ਜੀ? ਘਰ ਨੂੰ ਕੀ ਖਤਰਾ ਹੈ?
ਘਰ ਨੂੰ ਖਤਰਾ ਹੈ ਕੋਈ? ਘਰ ਨੂੰ ਖਤਰਾ ਹੈ। ਕਿਸ ਗੱਲ ਦਾ? ਕਿ ਘਰ ਦੇ ਅੰਦਰ ਹੋ ਸਕਦਾ ਸੋਨਾ ਪਿਆ ਹੋਵੇ, ਘਰ ਦੇ ਅੰਦਰ ਧਨ ਦੌਲਤ ਪਈ ਹੋਵੇ, ਰੱਬ ਨਾ ਕਰੇ ਅਸੀਂ ਘਰ ਤੋਂ ਬਾਹਰ ਕਿਤੇ ਗਏ ਹੋਈਏ ਤੇ ਬਾਅਦ ਵਿੱਚ ਆਣ ਕੇ ਸਾਰਾ ਹੀ ਸਫਾਇਆ ਕੋਈ ਕਰ ਜਾਵੇ। ਕਿੰਨਾ ਖਿਆਲ ਰੱਖਦੇ ਆ ਨਾ ਅਸੀਂ। ਅਸੀਂ ਆਪਣੇ ਗੁਆਂਢੀਆਂ ਨੂੰ ਇਹ ਗੱਲ ਕਹਿ ਕੇ ਜਾਂਦੇ ਹਾਂ, ਚਲੋ ਇੱਥੇ ਤਾਂ ਇਹ ਗੱਲ ਨਹੀਂ ਹੈਗੀ, ਇੰਡੀਆ ਦੇ ਅੰਦਰ ਕਈ ਵਾਰ ਅਸੀਂ ਗੁਆਂਢੀਆਂ ਨੂੰ ਕਹਿ ਕੇ ਜਾਂਦੇ ਹਾਂ ਵੀ ਮੈਂ ਫਲਾਣੇ ਥਾਂ ਚੱਲਿਆ ਭਈ ਮੇਰੇ ਘਰ ਦਾ ਥੋੜ੍ਹਾ ਬਹੁਤਾ ਖਿਆਲ ਰੱਖੀ। ਸਤਿਗੁਰੂ ਜੀ ਕਹਿੰਦੇ ਬਾਹਰੀ ਤੌਰ ਤੇ ਕਿੰਨਾ ਖਿਆਲ ਰੱਖਦਾ ਹੈ ਤੂੰ ਆਪਣੇ ਘਰ ਦਾ, ਪਰ ਇਸ ਘਰ ਵੱਲ ਕਦੀ ਝਾਤ ਮਾਰੀ ਹੈ? ਆਹ ਜਿਹੜਾ ਘਰ ਹੈ, ਸਰੀਰ ਕੀ ਹੈ ਜੀ? ਘਰ ਹੈ। ਇਸ ਨੂੰ ਬਾਣੀ ਅੰਦਰ ਪਿੰਡ ਕਿਹਾ ਹੈ, ਪਿੰਡ ਮੀਨਜ਼ ਘਰ। ਬਾਣੀ ਅੰਦਰ ਇਸ ਨੂੰ ਇਸ ਤਰ੍ਹਾਂ ਵੀ ਕਿਹਾ ਹੈ ਗੁਰੂ ਪਾਤਸ਼ਾਹ ਜੀ ਬਾਣੀ ਦੇ ਅੰਦਰ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਏ। ਮਹਾਰਾਜ ਕਹਿੰਦੇ ਇੱਕ ਤੂੰ ਹੈ, ਪੰਜ ਜਾਣੇ, ਪੰਜ ਜਾਣੇ ਤੈਨੂੰ ਲੁੱਟਦੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਤੇ ਨੀਤ ਨੀਤ ਨੇਤੀ ਲੁੱਟ ਰਹੇ ਨੇ, ਕੋਈ ਥੋੜੇ ਸਮੇਂ ਵਾਸਤੇ ਨਹੀਂ। ਤੂੰ ਘਰ ਬੈਠਾ ਤਾਂ ਤੈਨੂੰ ਲੁੱਟ ਰਹੇ ਆ, ਤੂੰ ਵੈਸੇ ਸਮਾਜ ਦੇ ਅੰਦਰ ਤੁਰਿਆ ਫਿਰਦਾ ਤੈਨੂੰ ਤਾਂ ਲੁੱਟ ਰਹੇ ਨੇ, ਤੂੰ ਕਈ ਵਾਰ ਗੁਰਦੁਆਰੇ ਆਣ ਕੇ ਵੀ ਲੁੱਟਿਆ ਜਾਂਦਾ ਹੈ। ਹੁਣ ਆਪਾਂ ਕਹਾਂਗੇ ਵੀ ਗੁਰਦੁਆਰੇ ਆਣ ਕੇ ਕਿਵੇਂ ਲੁੱਟੇ ਜਾਵਾਂਗੇ, ਜਿੱਥੇ ਤੇ ਬਚਣਾ ਹੈ, ਜਿੱਥੇ ਸਾਡਾ ਬਚਾਅ ਹੈ, ਜੇ ਸਾਡੀ ਉੱਥੇ ਹੀ ਲੁੱਟ ਹੋ ਗਈ ਫਿਰ ਬਚਾਅ ਕਿੱਥੇ ਹੋਏਗਾ? ਮਹਾਰਾਜ ਕਹਿੰਦੇ ਕਈ ਵਾਰ ਤੂੰ ਉਹਨਾਂ ਪੰਜਾਂ ਨੂੰ ਨਾਲ ਹੀ ਲਈ ਫਿਰਦਾ ਹੈ, ਨਾਲ ਹੀ ਘਰ ਦੇ ਵਿੱਚ ਵੀ, ਸਮਾਜ ਦੇ ਵਿੱਚ ਵੀ, ਗੁਰਦੁਆਰੇ ਦੇ ਅੰਦਰ ਵੀ ਤੂੰ ਉਹਨਾਂ ਪੰਜਾਂ ਨੂੰ ਨਾਲ ਲਈ ਫਿਰਦਾ ਹੈ। ਪਾਤਸ਼ਾਹ ਜੀ ਕਹਿੰਦੇ ਜਿੰਨਾ ਚਿਰ ਤੇਰੇ ਜੀਵਨ ਦੇ ਵਿੱਚ ਉਹ ਹੈ ਨਾ, ਓਨਾ ਚਿਰ ਤੇਰਾ ਜੀਵਨ ਸੁਰਖਰੂ ਨਹੀਂ ਹੋਣਾ, ਤੇਰਾ ਜੀਵਨ ਆਜ਼ਾਦ ਨਹੀਂ ਹੋਣਾ। ਉਹ ਪਿਆਰਿਓ, ਆਜ਼ਾਦ ਤਾਂ ਹੋਣਾ ਹੈ ਜਦੋਂ ਅਸੀਂ ਸਤਿਗੁਰਾਂ ਦੀ ਪਾਵਨ ਬਾਣੀ ਬੜੇ ਧਿਆਨ ਦੇ ਨਾਲ ਸੁਣਾਂਗੇ। ਬਾਣੀ ਪੜ੍ਹਨਾ ਕੁਝ ਹੋਰ ਗੱਲ ਹੈ, ਬਾਣੀ ਨੂੰ ਜਪਣਾ ਕੁਝ ਹੋਰ ਗੱਲ ਹੈ। ਪੜ੍ਹਦੇ ਸਾਰੇ ਹੈ ਜੀ, ਤੁਸੀਂ ਪੜ੍ਹਦੇ ਆ, ਸਾਰਾ ਸਮਾਜ ਪੜ੍ਹ ਰਿਹਾ ਹੈ। ਪੜ੍ਹਨਾ ਕੁਛ ਗੱਲ ਹੋਰ ਹੈ, ਪਰ ਸੁਣਨਾ ਗੱਲ ਕੁਛ ਹੋਰ ਹੈ, ਜਪਣਾ ਗੱਲ ਕੁਛ ਹੋਰ ਹੈ। ਤਾਈਓ ਧੰਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਨੇ ਚਾਰ ਪੌੜੀਆਂ ਸੁਣਨ ਦੀਆਂ ਦੱਸੀਆਂ, ਸੁਣਨ ਦੀਆਂ। ਜਿੰਨਾ ਚਿਰ ਸਾਨੂੰ ਸੁਣਨਾ ਨਹੀਂ ਨਾ ਆਉਂਦਾ, ਓਨਾ ਚਿਰ ਅਸੀਂ ਮੰਨ ਨਹੀਂ ਸਕਦੇ। ਹੁਣ ਆਪਾਂ ਕਹਾਂਗੇ ਵੀ ਤੁਸੀਂ ਪੜ੍ਹਿਆ, ਅਸੀਂ ਸੁਣ ਤਾਂ ਰਹੇ ਹਾਂ। ਜਾਪ ਸਾਡਾ ਉਸ ਦਿਨ ਬਣਨਾ ਹੈ ਜਿਸ ਦਿਨ ਸਾਨੂੰ ਸੁਣਨਾ ਆ ਜਾਏਗਾ। ਕਈ ਵਾਰ ਐਸਾ ਹੁੰਦਾ ਨਾ ਵੀ ਸਾਡੇ ਦੁੱਖ ਨਹੀਂ ਹੁੰਦੇ, ਦੂਰ ਹੁੰਦੇ ਜੀ, ਸਾਡੇ ਮਨ ਨੂੰ ਟਿਕਾ ਨਹੀਂ ਹੁੰਦਾ, ਸਾਡਾ ਮਨ ਭਟਕਦਾ ਏ, ਮਨ ਟਿਕਦਾ ਨਹੀਂ ਏ।
ਉਹਦਾ ਕਾਰਨ ਇੱਕੋ ਹੀ ਵੀ ਸਾਨੂੰ ਸੁਣਨਾ ਨਹੀਂ ਆਉਂਦਾ। ਜਿਸ ਦਿਨ ਸਾਨੂੰ ਸੁਣਨਾ ਆ ਗਿਆ ਨਾ ਤੇ ਸੁਣੇ ਹੋਏ ਤੇ ਅਸੀਂ ਅਮਲ ਕਰ ਲਿਆ, ਤੇ ਸਤਿਗੁਰੂ ਜੀ ਦੀ ਪਾਵਨ ਬਾਣੀ ਆਖਦੀ, ਕਿਨਕਾ ਏਕ ਜਿਸ ਜੀ ਬਸਾਵੇ ਤਾਂ ਕੀ ਮਹਿਮਾ ਗਣੀ ਨਾ ਆਵੇ। ਫਿਰ ਕਿਣਕਾ ਮਾਤਰ ਵੀ ਤੇਰਾ ਗਾਇਆ ਹੋਇਆ, ਕਿਣਕਾ ਮਾਤਰ ਵੀ ਤੇਰਾ ਸੁਣਿਆ ਹੋਇਆ, ਕਿਣਕਾ ਮਾਤਰ ਵੀ ਤੇਰਾ ਵਿਚਾਰਿਆ ਹੋਇਆ, ਮਹਾਰਾਜ ਕਹਿੰਦੇ ਤੇਰਾ ਜੀਵਨ ਬਦਲ ਕੇ ਰੱਖ ਦੇਗਾ। ਪਰ ਸੁਣਨਾ ਪਹਿਲਾਂ ਸ਼ੁਰੂ ਕਰ। ਸੁਣਨ ਦੀ ਬੜੀ ਅਹਿਮੀਅਤ ਹੈ, ਸੁਣਨ ਦੀ। ਜਿੰਨਾ ਚਿਰ ਸਾਨੂੰ ਸੁਣਨਾ ਨਹੀਂ ਆਉਂਦਾ, ਓਨਾ ਚਿਰ ਅਸੀਂ ਜਾਪ ਨਹੀਂ ਕਰ ਸਕਦੇ। ਬਾਣੀ ਪੜ੍ਹਨੀ, ਬਾਣੀ ਪੜ੍ਹਨ ਦਾ ਵੀ ਫਲ ਹੈ। ਇਹ ਨਹੀਂ ਵੀ ਬਾਣੀ ਪੜ੍ਹਨ ਦਾ ਫਲ ਨਹੀਂ ਹੈਗਾ। ਬਾਣੀ ਪੜ੍ਹਾਂਗੇ ਤੇ ਤਾਂ ਸਾਨੂੰ ਪਤਾ ਲੱਗੇਗਾ ਵੀ ਗੁਰੂ ਸਾਹਿਬ ਜੀ ਦੀ ਬਾਣੀ ਹੈ, ਕਿਹੜੇ ਭਗਤ ਸਾਹਿਬਾਨ ਦੀ ਬਾਣੀ ਹੈ, ਕਿਹੜੇ ਭੱਟ ਸਾਹਿਬਾਨ ਦੀ ਬਾਣੀ। ਜਿੰਨਾ ਚਿਰ ਅਸੀਂ ਪੜ੍ਹਦੇ ਨਹੀਂ ਹੈ, ਸਾਨੂੰ ਪਤਾ ਨਹੀਂ ਲੱਗੇਗਾ। ਪਹਿਲਾ ਕਦਮ ਹੈ ਪੜ੍ਹਨਾ। ਇਹ ਪੜ੍ਹਨਾ ਕਿਤੇ ਸਾਡਾ ਜਾਪ ਬਣ ਜਾਵੇ ਨਾ, ਜਾਪ। ਜਿਵੇਂ ਅਸੀਂ ਭੋਜਨ ਛਕਦੇ ਹਾਂ, ਅਸੀਂ ਘਰ ਦੇ ਅੰਦਰ ਭੋਜਨ ਤਿਆਰ ਕਰਕੇ ਛਕਦੇ ਹਾਂ, ਤੇ ਜਦੋਂ ਉਹ ਜਿਹੜਾ ਭੋਜਨ ਸਾਡੇ ਕੰਠ ਤੋਂ ਥੱਲੇ ਜਾਂਦਾ ਹੈ, ਉਸ ਭੋਜਨ ਦਾ ਕੀ ਬਣਦਾ ਹੈ? ਖੂਨ ਬਣਦਾ ਹੈ, ਮਿੱਝ ਬਣਦੀ ਹੈ, ਮਾਸ ਬਣਦਾ ਹੈ, ਸਰੀਰ ਬਣਦਾ ਹੈ, ਬਣਦਾ ਹੈ ਨਾ। ਉਹ ਕਦੋਂ ਬਣਿਆ? ਜਦੋਂ ਕੰਠ ਤੋਂ ਥੱਲੇ ਗਿਆ, ਫਿਰ ਬਣਿਆ। ਸਤਿਗੁਰੂ ਜੀ ਕਹਿੰਦੇ ਆ ਵੀ ਆਪਣੀ ਰਸਨਾ ਨੂੰ ਬਣਾ ਲਾ ਤੂੰ ਬਕਤਾ, ਤੇ ਸੁਰਤ ਨੂੰ ਕੀ ਬਣਾ ਲਾ? ਕੀ ਬਣਾ ਲਾ ਜੀ? ਸਰੋਤਾ। ਜੇ ਤੂੰ ਆਪਣੀ ਜ਼ੁਬਾਨ ਨੂੰ ਬਕਤਾ ਬਣਾ ਲੇਗਾ, ਬੋਲਣ ਵਾਲੀ ਬਣਾ ਲੇਗਾ, ਤੇ ਸੁਰਤ ਨੂੰ ਸਰੋਤਾ ਬਣਾ ਲੇਗਾ, ਤੇ ਮਹਾਰਾਜ ਕਹਿੰਦੇ ਫੇਰ ਗੱਲ ਬਣਨੀ ਹੈ। ਗਾਵੀਐ ਸੁਣੀਏ। ਤਿੰਨ ਗੱਲਾਂ ਧਿਆਨ 'ਚ ਰੱਖਿਓ ਜੀ, ਤਿੰਨ ਗੱਲਾਂ ਜੀਵਨ ਦੇ ਵਿੱਚ ਲੈ ਕੇ ਆਉਣੀਆਂ ਤਾਂ ਆਨੰਦ ਆਉਣਾ ਹੈ ਬਾਣੀ ਦਾ। ਪਹਿਲਾ ਕਦਮ ਕੀ ਜੀ? ਗਾਵੀਏ, ਗਾਉਣਾ ਹੈ। ਫਿਰ ਸੁਣੀਏ, ਗਾਵੀਏ ਸੁਣੀਏ, ਮਨ ਰੱਖੀਏ ਭਾਉ। ਤੇ ਮਨ ਦੇ ਵਿੱਚ ਪਿਆਰ ਵੀ ਰੱਖਣਾ ਵੀ ਮੈਂ ਜਿਸ ਗੁਰੂ ਦੀ ਬਾਣੀ ਪੜ੍ਹ ਰਿਹਾ, ਮੇਰਾ ਪਿਆਰ ਹੈ ਕਿ ਨਹੀਂ ਹੈ। ਕੱਲਾ ਗਾਉਣਾ, ਕੱਲਾ ਸੁਣਨਾ ਹੀ ਕਾਫੀ ਨਹੀਂ ਹੈ। ਜਿਸ ਗੁਰੂ ਦੀ ਤੂੰ ਬਾਣੀ ਪੜ੍ਹ ਰਿਹਾ ਹੈ, ਜਿਸ ਗੁਰੂ ਦੀ ਬਾਣੀ ਤੂੰ ਸੁਣ ਰਿਹਾ ਹੈ, ਉਸ ਦੇ ਪ੍ਰਤੀ ਪਿਆਰ, ਅਦਬ, ਸਤਿਕਾਰ ਰੱਖਣਾ। ਮਹਾਰਾਜ ਕਹਿੰਦੇ ਫਿਰ ਜੀਵਨ ਦੇ ਵਿੱਚ ਆਨੰਦ ਆਏਗਾ। ਗਾਵੀਏ ਸੁਣੀਏ ਮਨ ਰੱਖੀਏ ਭਾਉ। ਅਗਲੀ ਪੰਕਤੀ ਆਪ ਜੀ ਪੂਰੀ ਕਰੋ। ਕੀ ਹੈ ਜੀ? ਦੁੱਖ ਪਰਹਰ ਸੁੱਖ ਘਰ ਲੈ ਜਾਏ। ਮਹਾਰਾਜ ਕਹਿੰਦੇ ਜਿਹੜੇ ਦੁੱਖ ਹੈ ਨਾ, ਉਹ ਤੇਰੇ ਖਤਮ ਹੋ ਜਾਣਗੇ ਤੇ ਆਤਮਿਕ ਸੁੱਖ ਤੇਰੇ ਹਿਰਦੇ ਘਰ ਦੇ ਵਿੱਚ ਆ ਜਾਏਗਾ। ਆਏਗਾ ਉਦਣ ਜਿਸ ਦਿਨ ਤੇਰੀ ਸੁਰਤ ਸਰੋਤਾ ਬਣ ਜਾਏਗੀ। ਆਪੇ Katha ਸੁਖਮਨੀ ਸਾਹਿਬ ਦੇ ਬਚਨ ਜੀ, ਆਪੇ ਕਥੈ ਆਪੇ ਸੁਣਨੇਹਾਰ। ਜਦੋਂ ਤੂੰ ਆਪ ਕਥੇਗਾ ਤੇ ਆਪਣੇ ਕਥੇ ਹੋਏ ਨੂੰ, ਆਪਣੇ ਬੋਲੇ ਹੋਏ ਨੂੰ ਆਪ ਸੁਣੇਗਾ, ਤੇ ਮਹਾਰਾਜ ਕਹਿੰਦੇ ਫਿਰ ਗੱਲ ਬਣਨੀ ਹੈ। ਤੇ ਕਈ ਵਾਰ ਮੇਰੇ ਵਰਗਾ ਬਾਣੀ ਪੜ੍ਹਦਾ ਵੀ ਹੋਵੇ ਨਾ, ਤੇ ਬਸ ਇੱਕੋ ਇੱਕੋ ਗੱਲ ਦਿਮਾਗ 'ਚ ਆਉਂਦੀ ਵੀ ਮੈਂ ਪੜ੍ਹ ਰਿਹਾ, ਕੋਈ ਸੁਣਨ ਵਾਲਾ ਨਹੀਂ ਹੈਗਾ। ਹਰ ਬੰਦੇ ਦੀ ਭਾਵਨਾ ਹੁੰਦੀ ਹੈ ਨਾ ਵੀ ਮੈਂ ਪੜ੍ਹ ਰਿਹਾ, ਵੀ ਅੱਗੇ ਤੇ ਕੋਈ ਸੁਣਨ ਵਾਲਾ ਨਹੀਂ ਹੈਗਾ। ਗੁਰੂ ਕਿਰਪਾ ਕਰੇ, ਸਤਿਗੁਰ ਕਿਰਪਾ ਕਰਨ, ਜਿਸ ਦਿਨ ਸਾਡੀ ਐਸੀ ਅਵਸਥਾ ਬਣ ਜਾਏ ਨਾ, ਐਸੀ ਮੱਤ ਸਾਨੂੰ ਆ ਜਾਏ ਕਿ ਪਿਆਰਿਆ, ਇਹ ਜੇ ਤੂੰ ਬਾਣੀ ਪੜ੍ਹ ਰਿਹਾ ਨਾ, ਚਾਹੇ ਘੰਟੇ ਵਾਸਤੇ ਪੜ੍ਹ ਰਿਹਾ, ਚਾਹੇ 2 ਘੰਟੇ ਵਾਸਤੇ ਪੜ੍ਹ ਰਿਹਾ, ਕਿਹਦੇ ਵਾਸਤੇ ਪੜ੍ਹ ਰਿਹਾ? ਆਪਣੇ ਵਾਸਤੇ, ਆਪਣੇ ਵਾਸਤੇ। ਜਿਸ ਦਿਨ ਹਰ ਬੰਦਾ ਇਹ ਗੱਲ ਸੋਚਣੀ ਸ਼ੁਰੂ ਕਰ ਦੇਗਾ ਨਾ ਵੀ ਇਹ ਬਾਣੀ ਮੈਂ ਆਪਣੇ ਵਾਸਤੇ ਪੜ੍ਹ ਰਿਹਾ ਹਾਂ, ਕਿਉਂ ਨਾ ਆਨੰਦ ਬਣੇਗਾ। ਅੱਜ ਬਾਣੀ ਸੁਣਾਈ ਜਾ ਰਹੀ ਹੈ, ਸੁਣਨ ਵਾਲੇ ਘੱਟ ਨੇ। ਤੁਸੀਂ ਕਿਸੇ ਨੂੰ ਆਪਣੀ ਗੱਲ ਸੁਣਾਓ ਨਾ, ਆਪਣੀ ਕਿਸੇ ਨੂੰ ਗੱਲ ਸੁਣਾਓ, ਉਹ ਕਹਿੰਦਾ ਰੁਕ ਤੂੰ, ਪਹਿਲਾਂ ਮੇਰੀ ਸੁਣ, ਪਹਿਲਾਂ ਮੇਰੀ ਸੁਣ, ਮੈਂ ਬੜਾ ਸਿਆਣਾ ਹੈ। ਅਸੀਂ ਗੁਰੂ ਕੋਲ ਆਉਣੇ, ਗੁਰੂ ਨੂੰ ਵੀ ਇਸ ਤਰ੍ਹਾਂ ਕਹਿੰਦੇ ਆ ਕਿ ਗੁਰੂ ਕੋਈ ਗੱਲ ਨਹੀਂ, ਅਸੀਂ ਹਫ਼ਤੇ ਬਾਅਦ ਆਉਣਾ, ਪਹਿਲਾਂ ਸਾਡੀ ਤਾਂ ਸੁਣ ਲਾ, ਅਸੀਂ ਕਿੰਨੀਆਂ ਸੁਣਾਉਣੀਆਂ ਤੈਨੂੰ, ਇਕੱਠੀਆਂ ਕਰਕੇ ਬੈਠੇ ਹਾਂ। ਨਹੀਂ, ਗੁਰੂ ਕਹਿੰਦਾ ਮੇਰੀ ਸੁਣੇਗਾ ਤੇਰੀ ਜ਼ਿੰਦਗੀ ਸਫਲਾ ਬਣ ਜਾਏਗੀ, ਤੇਰੀ ਜ਼ਿੰਦਗੀ ਸੁਧਰ ਜਾਏਗੀ। ਜਦੋਂ ਤੂੰ ਆਪਣੀਆਂ ਸੁਣਾਉਣਾ ਹੈ ਨਾ, ਤੇਰੀਆਂ ਆਪਣੀਆਂ ਦੇ ਵਿੱਚ ਕੋਈ ਵਜ਼ਨ ਨਹੀਂ ਹੁੰਦਾ। ਤੇਰੀਆਂ ਆਪਣੀਆਂ ਜਦੋਂ ਤੂੰ ਸੁਣਾਉਣਾ ਆਣ ਕੇ ਨਾ, ਉਹਨਾਂ ਦੇ ਵਿੱਚ ਤੇਰਾ ਹੀ ਸੁੱਖ ਨਹੀਂ ਹੁੰਦਾ। ਇਸ ਕਰਕੇ ਮੇਰੀ ਸੁਣਨੀ ਸ਼ੁਰੂ ਕਰ ਦੇ। ਵੱਡੇ ਦੀ ਸੁਣਾਂਗੇ ਤੇ ਵੱਡਾ ਸਾਨੂੰ ਸੁੱਖ ਦੇਗਾ। ਜੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡੀ ਸੁਣੋ, ਤੇ ਫਿਰ ਉਹ ਤਾਲਮੇਲ ਗੁਰੂ ਦੇ ਨਾਲ ਨਹੀਂ ਬੈਠਣਾ। ਜਿਸ ਦਿਨ ਸਾਨੂੰ ਸੁਣਨਾ ਆ ਗਿਆ ਨਾ, ਤੇ ਤਾਂਹੀਓ ਧੰਨ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਨੇ 4 ਪੌੜੀਆਂ ਸੁਣਦੀਆਂ ਕਹੀਆਂ ਤੇ ਅਖੀਰ ਵਿੱਚ ਆਖਿਆ ਸੁਣਿਆ ਸੁਣਿਆ ਦਲਾਈਆਂ ਅੜੇ ਨੂੰ ਸੁਣੇ ਨਹੀਂ ਪੜਨਾ, ਸੁਣਿਆ ਦੁੱਖ ਪਾਪ ਕਰਨਾ। ਜਿਸ ਦਿਨ ਤੈਨੂੰ ਸੁਣਨਾ ਸ਼ੁਰੂ ਆ ਗਿਆ ਨਾ ਪਿਆਰਿਆ, ਸਾਰੇ ਦੁੱਖ ਤੇਰੇ ਖਤਮ ਹੋ ਜਾਣੇ। ਮੁਸ਼ਕਲ ਇਹ ਬਣੀ ਪਿਆਰੇ ਸਾਨੂੰ ਸੁਣਨਾ ਨਹੀਂ ਆਇਆ। ਜਦੋਂ ਸਾਡੇ ਘਰ ਦੇ ਵਿੱਚ ਕੋਈ ਬੱਚਾ ਪੈਦਾ ਹੁੰਦਾ ਹੈ ਨਾ ਪਿਆਰਿਓ, ਦੇਖੋ ਸੁਣਨ ਦੀ ਕਿੰਨੀ ਮਹਾਨਤਾ ਹੈ। ਜਿਸ ਬੰਦੇ ਨੂੰ ਸੁਣਨਾ ਨਾ, ਕੰਨਾਂ ਤੋਂ ਜਿਹੜਾ ਬੰਦਾ ਬੋਲਾ ਹੋਵੇ ਨਾ, ਉਹ ਕਦੀ ਬੋਲ ਵੀ ਨਹੀਂ ਸਕਦਾ। ਜਿਹੜਾ ਬੱਚਾ ਕੰਨਾਂ ਤੋਂ ਬੋਲਾ ਹੋਵੇ, ਉਹ ਜ਼ਿੰਦਗੀ ਭਰ ਬੋਲ ਨਹੀਂ ਸਕਦਾ, ਕਿਉਂਕਿ ਉਹਦੇ ਕੰਨਾਂ ਦੇ ਵਿੱਚ ਉਹ ਬੋਲ ਪਏ ਨਹੀਂ ਘਰ ਦੇ ਵਿੱਚ। ਘਰ ਦੇ ਵਿੱਚ ਮਾਂ ਆਪਣੇ ਬੱਚੇ ਨੂੰ, ਇਹ ਪੁੱਤ ਤੇਰਾ ਤਾਇਆ, ਤਾਇਆ ਕਹਿ, ਪਾਪਾ ਕਹਿ, ਵੀਰਾ ਕਹਿ, ਭੈਣ ਕਹਿ, ਕੋਸ਼ਿਸ਼ ਕਰਦੀ ਹੈ ਨਾ ਮੇਰਾ ਪੁੱਤ ਸੁਣਨਾ ਸ਼ੁਰੂ, ਮੇਰੇ ਪੁੱਤ ਨੂੰ ਸੁਣੇ, ਜੇ ਸੁਣੇਗਾ ਤੇ ਫੇਰ ਹੀ ਬੋਲ ਸਕਦਾ ਹੈ। ਗੁਰੂ ਵੀ ਸਾਨੂੰ ਸੁਣਾਉਂਦਾ ਏ ਕਿ ਮੇਰੇ ਪੁੱਤਰ, ਮੇਰੇ ਪੁੱਤ ਜੀ ਸੁਣ ਪਹਿਲਾਂ, ਜੇ ਤੂੰ ਸੁਣੇਗਾ ਫੇਰ ਹੀ ਸਮਾਜ ਦੇ ਅੰਦਰ ਚੰਗਾ ਬੋਲੇਗਾ। ਜੇ ਤੂੰ ਚੰਗਾ ਸੁਣਿਆ ਨਹੀਂ ਹੈ ਤੇ ਤੂੰ ਚੰਗਾ ਬੋਲ ਵੀ ਨਹੀਂ ਸਕਦਾ। ਤੇ ਘਰ ਦੇ ਵਿੱਚ ਮਾਤਾ ਨੂੰ ਫਿਕਰ ਹੁੰਦਾ ਏ। ਦੇਖੋ ਆਪਾਂ ਪਿੰਡਾਂ ਦੇ ਵਿੱਚੋਂ ਵੀ ਆਏ ਹਾਂ, ਪਿੰਡਾਂ ਦੇ ਵਿੱਚ ਜਦੋਂ ਸਾਡੇ ਘਰਾਂ ਦੇ ਅੰਦਰ ਅਸੀਂ ਪਸ਼ੂ ਰੱਖਦੇ ਹਾਂ, ਤੇ ਜਦੋਂ ਪਸ਼ੂ ਕੋਈ ਆਪਣੇ ਬੱਚੇ ਨੂੰ ਜਨਮ ਦਿੰਦਾ ਹੈ ਘਰ ਦੇ ਵਿੱਚ, ਚਾਹੇ ਉਹ ਵੱਛਾ ਹੋਵੇ, ਵੱਛੀ ਹੋਵੇ, ਕੱਟਾ ਹੋਵੇ, ਕੱਟੀ, ਉਹ ਜਦੋਂ ਜਨਮ ਦਿੰਦੇ ਤਾਂ ਸਾਡਾ ਪਹਿਲਾ ਕੰਮ ਕੀ ਹੁੰਦਾ ਭਲਾ? ਕੀ ਹੁੰਦਾ ਹੈ ਜੀ? ਬਜ਼ੁਰਗ ਬੈਠੇ ਨੇ ਜਿਹੜੇ ਪਿੰਡਾਂ 'ਚ ਆਏ, ਪਹਿਲਾ ਕੰਮ ਕੀ ਹੁੰਦਾ ਹੈ ਜਦੋਂ ਪਸ਼ੂ ਆਪਣੇ ਬੱਚੇ ਨੂੰ ਜਨਮ, ਸਾਡਾ ਪਹਿਲਾ ਕੰਮ ਹੁੰਦਾ ਹੈ ਕਿ ਉਹਦੇ ਕੰਨ ਫੜ ਕੇ ਦਵਾ ਦਵ ਉਹਦੇ ਕੰਨ ਦੇ ਵਿੱਚ ਫੂਕ ਮਾਰੀ ਜਾਵੇ। ਕਿਉਂ ਫੂਕ ਮਾਰੀ ਜਾਵੇ ਭਲਾ? ਵੀ ਕਿਤੇ ਇਹ ਬੋਲਾ ਹੀ ਨਾ ਹੋ ਜੇ, ਇਹ ਕਿਤੇ ਇਹਨੂੰ ਕਿਤੇ ਸੁਣਨਾ ਨਾ ਇਹਦੇ ਜੀਵਨ ਦੇ ਵਿੱਚ ਕਿਤੇ ਰਹਿ ਜਾਵੇ। ਤਾਂ ਅਸੀਂ ਉਦੋਂ ਉਹਦੇ ਕੰਨ ਦੇ ਵਿੱਚ ਫੂਕ ਮਾਰਦੇ ਹਾਂ ਵੀ ਜਿਹੜਾ ਕੰਨਾਂ ਦੇ ਅੰਦਰ ਕੋਈ ਜਾਲਾ ਜੂਲਾ ਹੋਏਗਾ ਉਹ ਸਾਈਡ ਤੇ ਹੋ ਜਾਏਗਾ, ਲਹਿ ਜਾਏਗਾ। ਕਿੰਨਾ ਫਿਕਰ ਹੈ। ਸੁਣਨਾ ਬੜਾ ਜ਼ਰੂਰੀ ਹੈ ਪਿਆਰਿਓ। ਗੁਰੂ ਕਹਿੰਦਾ ਤੂੰ ਸੁਣਨਾ ਸ਼ੁਰੂ ਕਰ ਦੇ ਤੇ ਉਹ ਦਿਨ ਦੂਰ ਨਹੀਂ ਆ ਜਿਸ ਦਿਨ ਤੇਰੀ ਪੜ੍ਹੀ ਬਾਣੀ ਤੇਰੀ ਬੰਦਗੀ ਬਣ ਜਾਏਗੀ, ਕੀਤਾ ਪਾਠ ਤੇਰੀ ਬੰਦਗੀ ਬਣ ਜਾਏਗੀ। ਨਹੀਂ ਤਾਂ ਸਾਰਾ ਸਮਾਜ ਪੜ੍ਹ ਰਿਹਾ ਜੀ, ਜਿੰਨੀ ਬਾਣੀ ਗ੍ਰੰਥੀ ਪੜ੍ਹਦੇ, ਗਿਆਨੀ ਪੜ੍ਹਦੇ, ਕਿੰਨੇ ਪੜ੍ਹਨੀ ਹੈ? 2-2 ਘੰਟਿਆਂ ਦੀ ਰੋਲ ਹੁੰਦੀ, 2-2 ਘੰਟਿਆਂ ਦੀ ਕਿੰਨੀ ਪੜ੍ਹਦੇ ਬਾਣੀ? ਇੱਕ ਦਿਨ ਦੇ ਵਿੱਚ ਕਈ ਵਾਰ 6-6 ਘੰਟੇ, 4-4 ਘੰਟੇ ਵੀ ਬਾਣੀ ਪੜ੍ਹਦੇ। ਕੱਲੀ ਬਾਣੀ ਪੜ੍ਹਿਆ ਜ਼ਿੰਦਗੀ ਸਵਾਰੀ ਨਹੀਂ ਜਾਣੀ। ਬਾਣੀ ਜਿੱਦਣ ਪੜ੍ਹੀ ਸਾਡੀ ਜਾਪ ਬਣ ਜਾਏਗੀ ਨਾ, ਉਸ ਦਿਨ ਸਾਡੀ ਜ਼ਿੰਦਗੀ ਸਵਾਰੀ ਜਾਣੀ ਹੈ। ਨਹੀਂ ਤਾਂ ਸਤਿਗੁਰ ਦੇ ਬਚਨ ਆਪਾਂ ਅਕਸਰ ਹੀ ਸਾਂਝ ਪਾਉਣੇ ਆ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਨਾਨਕ ਇੱਕ ਗੱਲ, ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਚਖਨਾ ਚਾਖ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਥੋੜਾ ਪੜ੍ਹ ਲਿਆ ਨਾ, ਕਿਤੇ ਸੁਣ ਲਿਆ ਤੇ ਜ਼ਿੰਦਗੀ ਤੇਰੀ ਸਵਾਰੀ ਜਾਏਗੀ। ਸੋ ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਅੱਜ ਵੀ ਸਾਨੂੰ ਇਹੀ ਕਿਰਪਾ, ਇਹੀ ਪਾਵਨ ਉਪਦੇਸ਼ ਦੇ ਰਹੇ ਨੇ ਵੀ ਜਿਸ ਦਿਨ ਤੇਰੇ ਜੀਵਨ ਦੇ ਵਿੱਚ ਸੁਣਨਾ ਸ਼ੁਰੂ ਹੋ ਗਿਆ ਨਾ, ਤੈਨੂੰ ਸੁਣਨਾ ਆ ਗਿਆ, ਤੇ ਤਾਂ ਹੀ ਗੁਰੂ ਦੀ ਕਿਰਪਾ ਹੋਣੀ। ਪਾਤਸ਼ਾਹ ਜੀ ਕਹਿੰਦੇ ਗੁਰ ਪੂਰੇ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਜਦੋਂ ਗੁਰੂ ਨੇ ਆਪਣਾ ਨਾਮ ਰੂਪੀ ਅੰਮ੍ਰਿਤ ਇਸ ਹਿਰਦੇ ਦੇ ਅੰਦਰ ਦਿੱਤਾ ਨਾ, ਇਸ ਹਿਰਦੇ ਦੇ ਅੰਦਰ ਨਾਮ ਦਿੱਤਾ, ਤੇ ਪਾਤਸ਼ਾਹ ਜੀ ਕਹਿੰਦੇ ਜਨਮਾਂ ਜਨਮਾਂਤਰਾਂ ਦੀ ਤੇਰੀ ਮੈਲ ਜਿਹੜੀ ਖੋਈ ਗਈ, ਭਾਵ ਖਤਮ ਹੋ ਗਈ, ਤੇਰਾ ਜੀਵਨ ਬੜਾ ਸੁਰਖਰੂ ਹੋ ਗਿਆ, ਤੂੰ ਬੜਾ ਹੌਲਾ ਹੋ ਗਿਆ, ਆਪਣੇ ਆਪ ਨੂੰ ਹੌਲਾ ਮਹਿਸੂਸ ਕਰਦਾ ਹੈ। ਪਾਤਸ਼ਾਹ ਜੀ ਕਹਿੰਦੇ ਨਿਵਰੇ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ। ਪਾਤਸ਼ਾਹ ਜੀ ਕਹਿੰਦੇ ਨਿਵਰੇ, ਨਿਵਰ ਗਏ, ਖਤਮ ਹੋ ਗਏ ਦੂਤ। ਦੂਤ ਕਿਹੜੇ ਆ ਜੀ? ਆ ਦੂਤ ਹੀ ਚਿੰਬੜੇ ਸਾਨੂੰ, ਪੰਜ ਦੂਤ ਹੀ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਹੋਰ ਦੂਤ ਕਿਤੇ ਉੱਪਰੋਂ ਉੱਡ ਕੇ ਥੋੜੀ ਆਉਣੇ ਆ ਵੀ ਜਿਨ੍ਹਾਂ ਦੇ ਵੱਡੇ ਵੱਡੇ ਸਿੰਗ ਆ, ਸਾਨੂੰ ਡਰਾ ਹੀ ਨਾ ਦਿੱਤਾ ਗਿਆ। ਨਹੀਂ, ਆਹ ਦੂਤ ਸਾਡੇ ਅੰਦਰ ਹੀ ਬੈਠੇ ਆ।
ਇਹ ਦਿਨ ਰਾਤ ਸਾਨੂੰ ਡਰਾ ਰਹੇ ਨੇ। ਪਾਤਸ਼ਾਹ ਜੀ ਕਹਿੰਦੇ, ਨਿਵਰੇ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ। ਜਦੋਂ ਪੂਰੇ ਗੁਰੂ ਦਾ ਜਾਪ ਜਪਾਂਗੇ, ਮੈਂ ਪਹਿਲਾਂ ਬੇਨਤੀ ਕੀਤੀ ਸੀ ਨਾ ਵੀ ਪੜ੍ਹਨ ਤੋਂ ਬਾਅਦ ਕਿਤੇ ਜਾਪ ਬਣ ਜਾਵੇ ਨਾ, ਫਿਰ ਬਖਸ਼ਿਸ਼ ਹੋ ਜਾਂਦੀ ਹੈ। ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਹਾ ਕਰੇ ਕੋਈ ਵਿਚਾਰਾ ਪ੍ਰਭ ਮੇਰੇ ਕਾ ਬੜ ਪ੍ਰਤਾਪ। ਮੇਰੇ waheguru ਪਰਮਾਤਮਾ ਦਾ ਪ੍ਰਤਾਪ ਹੀ ਇਸ ਤਰ੍ਹਾਂ ਦਾ ਹੈ, ਇਹਨਾਂ ਦੀ ਕੋਈ ਪੇਸ਼ ਨਹੀਂ ਜਾਣੀ। ਜਦੋਂ ਦੀ ਕਿਰਪਾ ਹੋ ਗਈ ਨਾ, ਫਿਰ ਇਹਨਾਂ ਦੀ ਪੇਸ਼ ਨਹੀਂ ਜਾਣੀ। ਕਿਰਪਾ ਕਰਦੇ ਨੇ, ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਪਾਤਸ਼ਾਹ ਕਹਿੰਦੇ ਸਿਮਰ ਕੇ, ਸਿਮਰ ਕੇ, ਸਿਮਰ ਕੇ, ਭਾਵ waheguru ਪਰਮਾਤਮਾ ਦੀ ਨਾਮ ਨੂੰ ਸਿਮਰਨਾ ਸੀ, ਬਾਰ-ਬਾਰ ਸਿਮਰਨਾ ਹੈ, ਤੇ ਸਿਮਰ ਕੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਪਾਤਸ਼ਾਹ ਕਹਿੰਦੇ ਚਰਨ ਕਮਲ ਰਖ ਮਨ ਮਾਹੀ, ਤੇ ਚਰਨ ਰੂਪੀ ਜਿਹੜੇ ਕਮਲ ਰੂਪੀ ਚਰਨ ਹੈ ਨਾ, ਸਤਿਗੁਰੂ ਜੀ ਕਹਿੰਦੇ ਰੱਖ ਮਨ ਮਾਹੀ, ਇਸ ਮਨ ਹਿਰਦੇ ਅੰਦਰ ਰੱਖ ਲੈ। ਤੇ ਗੁਰੂ ਦੇ ਚਰਨ ਕੀ ਹੈ ਜੀ? ਸਾਡੇ ਚਰਨ ਤੇ ਮਾਸ ਦੇ ਨੇ, ਹੱਡੀਆਂ ਦੇ ਨੇ, ਇਹ ਚਰਨ ਇੱਥੇ ਟਿਕ ਜਾਣਗੇ ਭਲਾ? ਕਿਉਂ ਜੀ? ਚਰਨ ਟਿਕਣਗੇ? ਗੁਰੂ ਦੇ ਚਰਨ ਕਿਹੜੇ ਭਲਾ? ਗੁਰੂ ਦੇ ਚਰਨ ਹੈ ਗੁਰੂ ਦਾ ਗਿਆਨ। ਗਿਆਨ ਹੀ ਗੁਰੂ ਦਾ ਇਸ ਹਿਰਦੇ ਅੰਦਰ ਟਿਕ ਸਕਦਾ ਹੈ। ਆਹ ਚਰਨ ਜਿਹੜੇ ਸਾਡੇ ਇਹ ਨਹੀਂ ਟਿਕ ਸਕਦੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਤਿਗੁਰ ਦੇ ਚਰਨ ਗੁਰੂ ਦਾ ਗਿਆਨ ਹੈ, ਗੁਰੂ ਦੇ ਗੁਣ ਹੈ, ਗੁਰੂ ਦੀ ਸਿੱਖਿਆ ਹੈ, ਗੁਰੂ ਦਾ ਉਪਦੇਸ਼ ਹੈ। ਇਹ ਸਿੱਖਿਆ ਉਪਦੇਸ਼ ਆਪਣੇ ਮਨ ਹਿਰਦੇ ਅੰਦਰ ਟਿਕਾ ਲਾ ਤੇ ਸਮਝ ਲਾ ਗੁਰੂ ਦੇ ਚਰਨ ਟਿਕ ਗਏ। ਪਾਤਸ਼ਾਹ ਜੀ ਕਿਰਪਾ ਕਰਦੇ ਨੇ ਅਖੀਰ ਵਿੱਚ, ਤਾਂ ਕੀ ਸ਼ਰਨ ਪਰਿਓ ਨਾਨਕ ਦਾਸ, ਜਾਤੇ ਊਪਰ ਕੋ ਨਾਹੀ। ਇਹ ਦਾਸ ਇਸ ਕਰਕੇ ਆਪ ਜੀ ਦੀ ਸ਼ਰਨ ਪਿਆ ਹੈ, ਹੇ waheguru ਪਰਮਾਤਮਾ ਜੀ, ਆਪ ਜੀ ਤੋਂ ਵੱਡਾ ਹੋਰ ਕੋਈ ਨਹੀਂ ਹੈ, ਆਪ ਜੀ ਵਰਗੀ ਹਸਤੀ ਹੋਰ ਕਿਸੇ ਦੀ ਨਹੀਂ ਹੋ ਸਕਦੀ। ਆਪ ਬੇਅੰਤ ਹੋ, ਸੁਣ ਵੱਡਾ ਆਖੇ ਸਭ, ਆਪ ਬੜੇ ਵੱਡੇ ਹੋ, ਸਾਰਾ ਸੰਸਾਰ ਆਖਦਾ ਹੈ। ਇਸ ਕਰਕੇ ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਦੀ ਕਿਰਪਾ ਕਰਨ, ਰਹਿਮਤ ਕਰਨ, ਸਾਨੂੰ ਇਹੀ ਪਾਵਨ ਉਪਦੇਸ਼ ਦਿੱਤਾ ਹੈ ਕਿ ਬਾਣੀ ਨੂੰ ਉਸ ਅਕਾਲ ਪੁਰਖ waheguru ਪਰਮਾਤਮਾ ਦੇ ਨਾਮ ਨੂੰ ਸੁਣਨਾ ਸ਼ੁਰੂ ਕਰਦਾ ਹੈ, ਆਪਣੀ ਜ਼ੁਬਾਨ ਨੂੰ ਵਕਤਾ ਬਣਾ ਲੈ ਤੇ ਆਪਣੀ ਸੁਰਤ ਨੂੰ ਸਰੋਤਾ ਬਣਾ ਲਾ, ਗੱਲ ਬਣ ਜਾਣੀ ਹੈ, ਗੱਲ ਕੋਈ ਵੱਡੀ ਨਹੀਂ ਹੈ। ਇਸ ਕਰਕੇ ਇਸ ਪਾਸੇ ਲੱਗਣ ਦੀ ਲੋੜ ਹੈ, ਧਿਆਨ ਦੇਣ ਦੀ ਲੋੜ ਹੈ, ਬਾਣੀ ਨੂੰ ਪੜ੍ਹ ਕੇ ਆਪ ਸੁਣਨ ਦੀ ਲੋੜ ਹੈ। ਗੁਰੂ ਪਾਤਸ਼ਾਹ ਦੀ ਕਿਰਪਾ ਕਰਨ। ਆਪ ਸਭਨਾਂ ਦਾ ਧੰਨਵਾਦ। ਸਤਿਗੁਰਾਂ ਦੀ ਪਾਵਨ ਗੋਦ ਅੰਦਰ ਬੈਠ ਕੇ ਆਪ ਕਾਫੀ ਸਮੇਂ ਤੋਂ ਹਾਜ਼ਰੀ ਭਰ ਰਹੇ, ਸੋ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਆਪ ਜੀ ਦਾ ਧੰਨਵਾਦ, ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਮਹਾਰਾਜ ਪਾਤਸ਼ਾਹ ਜੀ ਦਾ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅੰਤ ਵਿੱਚ ਪ੍ਰਵਾਨੋ ਫਤਿਹ। ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।